ਕਿੰਨਾ ਬਜਟ ਹੈ, ਕਿੰਨੇ ਚਿਰ ਚ ਬਣ ਜੂ?
ਟਿੱਬੇ ਤੋਂ ਲਾ ਕੇ ਬੜੀ ਲੰਮੇ ਗੰਡੇਵਾਲ ਦੀ ਸੜਕ ਖਰਾਬ ਸੀਗੀ, ਟੁੱਟੀ ਹੋਈ ਸੀਗੀ, ਕਾਫੀ ਟਾਈਮ ਤੋਂ ਮੰਗ ਸੀਗੀ, ਪਰ PWD ਦੇ ਸਹਿਯੋਗ ਦੇ ਨਾਲ ਇਹ ਕੱਲੀ ਸੜਕ ਹੀ ਪਾਸ ਕਰਾ ਕੇ ਲਿਆਂਦੀ ਹੈ, ਕਿਉਂਕਿ ਬਹੁਤ ਇਹਦੀ ਜ਼ਰੂਰਤ ਸੀਗੀ, ਕਿਉਂਕਿ ਕਾਫੀ ਜ਼ਿਆਦਾ ਬਾਰਿਸ਼ਾਂ ਦੇ ਵਿੱਚ ਖਰਾਬ ਹੋ ਜਾਂਦੀ ਸੀਗੀ।
ਬੰਦ ਕਰ ਲੈ ਮਾੜਾ।
ਥੋੜ੍ਹਾ ਜਿਹਾ ਬਾਰਿਸ਼ਾਂ ਦਾ ਸਮਾਂ ਕਰਕੇ ਤਾਂ ਇਹ ਲੇਟ ਹੋ ਗਈ ਹੈ ਸੜਕ, ਤੇ ਕਿਉਂਕਿ ਬਾਰਿਸ਼ਾਂ ਦੇ ਵਿੱਚ ਕੋਈ ਵੀ ਚੀਜ਼ ਬਣਾਈ ਖੜਦੀ ਨਹੀਂ ਹੁੰਦੀ। ਹੁਣ ਵਧੀਆ ਇਹ ਸ਼ੌਂਕ ਨਾਲ ਬਣਾਉਣਗੇ ਤੇ ਇਹਦਾ ਤਕਰੀਬਨ 67 ਲੱਖ ਦੇ ਕਰੀਬ ਰਾਸ਼ੀ ਆ ਜਿਹੜੀ ਉਹ ਇੱਥੇ ਖਰਚ ਹੋਣੀ ਆ। ਤੇ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ। ਤਕਰੀਬਨ ਸੜਕਾਂ ਦਾ ਜੀ ਤੁਸੀਂ 2 ਮਹੀਨੇ ਠਹਿਰ ਜਾਓ, 2 ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚੋਂ ਹਲਕਾ Mehal Kalan ਪਹਿਲੇ ਨੰਬਰ ਤੇ ਹੋਊਗਾ ਸੜਕਾਂ ਦੇ ਵਿੱਚ। ਕੰਮ ਕਰਨ ਨੂੰ ਥੋੜ੍ਹਾ ਸਮਾਂ ਲੱਗਦਾ ਹੁੰਦਾ। ਜਿਹੜੇ ਬੰਦੇ ਨਾ ਕਈ ਵਾਰੀ ਇੱਥੇ ਕਾਂਗਰਸੀ ਆਉਂਦੇ ਆ, ਉਹ ਇੱਥੇ ਵੀਡੀਓ ਬਣਾ ਲੈਂਦੇ ਆ, ਉਹਨਾਂ ਨੂੰ ਪੁੱਛੇ ਵੀ ਤੂੰ ਕੋਈ ਖਾਲ ਦੇ ਇੱਟ ਲੱਗੀ ਆ, ਮੈਨੂੰ ਦਿਖਾ। ਅਸੀਂ ਤਾਂ 325 ਕਰੋੜ ਰੁਪਈਆ ਲਾਤਾ ਇਕੱਲੇ ਮਹਿਲ ਬਰਨਾਲੇ ਦੇ ਵਿੱਚ। ਉਹਨਾਂ ਨੇ ਕਿਤੇ ਇੱਟ ਲੱਗੀ ਦਿਖਾ ਦੇਣ ਵੀ ਅਸੀਂ ਇੱਕ ਖਾਲ ਬਣਾਇਆ। ਰਜਵਾਹੇ ਬਣਦੇ ਆ, ਹੋਰ ਆ, ਜੋ ਵੀ ਹੁੰਦਾ ਵੀ। ਇਸ ਕਰਕੇ ਕਹਿਣਾ ਬੜਾ ਸੌਖਾ ਹੁੰਦਾ, ਕੰਮ ਇਹ ਤਜਰਬੇ ਨਾਲ ਹੁੰਦੇ ਆ। ਹੁਣ ਸਾਨੂੰ ਤਜਰਬਾ ਹੋ ਗਿਆ। ਜਿੰਨੇ ਸ਼ਹੀਦਾਂ ਦੀ ਯਾਦ ਦੇ ਵਿੱਚ ਗੇਟ Mehal Kalan 'ਚ ਬਣਨ ਲੱਗਿਆ, ਤੁਸੀਂ ਕਿਤੇ ਕਰਕੇ ਦੇਖ ਲਓ, ਪੰਜਾਬ 'ਚ ਪਤਾ ਕਿਤੇ ਨਹੀਂ ਬਣਦੇ ਇੰਨੇ, ਕਿਉਂਕਿ ਹੁਣ 5 ਸਾਲ ਦਾ ਜਿਹੜਾ ਸਾਡਾ ਤਜਰਬਾ ਉਹ ਕੰਮ ਆਉਂਦਾ, ਸਾਨੂੰ ਪਤਾ ਵੀ ਪੈਸਾ ਕਿਵੇਂ ਲੈ ਕੇ ਆਉਣਾ। ਸਾਡੇ ਬਰਨਾਲੇ ਦੇ ਵਿੱਚ ਨਾ ਪੱਤਰਕਾਰ ਸਾਹਿਬ 38 ਸੜਕਾਂ ਪਾ ਹੋਈਆਂ ਰਿਪੇਅਰ ਦੇ ਵਿੱਚ, 38 ਦੇ ਵਿੱਚੋਂ 28 ਮੈਂ ਇਕੱਲਾ ਲੈ ਕੇ ਆਇਆ ਇਕੱਲੇ Mehal Kalan ਲਈ। ਤੇ ਮੈਨੂੰ ਤਾਂ ਮੈਂ ਕਹਿਣਾ ਵੀ, ਤਾਂ ਮੈਂ ਜ਼ਿੰਮੇਵਾਰੀ ਨਾਲ ਕਹਿਣਾ ਵੀ ਇੰਨਾ ਕੁ ਤਜਰਬਾ ਹੋ ਗਿਆ, ਸਾਡੇ ਇੱਕ ਵੀ ਸੜਕ ਹੁਣ ਕੰਮ ਆਹ ਮਹੀਨੇ 'ਚ ਇੰਨਾ ਚੱਲ ਪੈਣਾ ਸੜਕਾਂ ਦਾ, ਕੋਈ ਇੱਕ ਵੀ ਸੜਕ ਤੁਹਾਨੂੰ ਟੁੱਟੀ ਨਹੀਂ ਮਿਲਣੀ ਹੈਗੀ।
ਇਹ ਕਿੱਥੋਂ ਤੋਂ ਕਿੱਥੇ ਤੱਕ?
ਇਹ ਜੇ ਟਿੱਬੇ ਤੋਂ ਲਾ ਕੇ ਗੰਡੇਵਾਲ ਤੇ ਵਜੀਦਪੁਰ ਬਦੇਸ਼ਾਂ ਤੱਕ ਇਹ ਸੜਕ ਜਿਹੜੀ ਬਣਨੀ ਹੈ।
ਬਦੇਸ਼ਾਂ ਤੱਕ,
ਤੇ ਹੋਰ ਵੀ ਮੈਂ ਦੱਸਿਆ ਨਾ ਵੀ ਨਵੀਆਂ ਸੜਕਾਂ ਬਹੁਤ ਪਾਈਆਂ ਨੇ ਅਸੀਂ, ਇੱਥੋਂ ਵੀ ਪਾਈ ਆ ਜਿਹੜੀ ਆਪਣੇ ਨੂੰ ਵੀ ਪਾਈ ਆ ਤੇ ਆ ਮਨਾਲ ਨੂੰ ਵੀ ਪਾਈ ਆ।
ਮਿੱਠੇ ਮਨਾਲ ਨੂੰ ਪਾਈ ਹੈ ਜੀ।
ਮੈਂ ਅੱਜ ਹੀ ਉਹ ਕਰਕੇ ਚੈੱਕ ਕਰੀ ਆ ਤੇ ਮਨਾਲ ਜਾ ਕੇ ਨਿਕਲਦੀ ਆ, ਇੱਥੋਂ ਰਸਤਾ ਨਹੀਂ ਕੱਚਾ ਜਾਂਦਾ। ਇੱਕ ਬੜੀ ਨੂੰ ਵੀ ਪਈ, ਜਾਣੀ ਕਿ ਸਾਰੀਆਂ ਸੜਕਾਂ ਉਹ ਪਾ ਕੇ ਨਵੀਆਂ ਪ੍ਰਪੋਜ਼ਲਾਂ
ਮੰਡੀ ਬੋਰਡ ਵਾਲੇ ਬਣਾਉਣਗੇ ਕਿ ਇਹ PWD?
ਇਹ PWD।
PWD ਬਣਾਊਗਾ ਜੀ। ਬਾਕੀ ਚਲੋ ਜਿਹੜੀ ਇਹ ਜਿੱਧਰ ਹੁੰਦਾ ਪੈਸਾ ਪਿਆ ਉੱਧਰ ਭੇਜ ਦਿੰਦੇ ਆ, ਜਾਣੀ ਕਿ ਸੜਕਾਂ ਤਕਰੀਬਨ ਸਭ ਤੋਂ ਵੱਧ ਫੇਰ ਮੈਂ ਜ਼ਿੰਮੇਵਾਰੀ ਨਾਲ ਕਹਿਣਾ ਵੀ ਹਲਕਾ Mehal Kalan ਚ ਬਣਨਗੀ।
ਕਿੰਨੇ ਟਾਈਮ ਚ
ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।